Punjab ਦੇ ਟੂਰਿਜ਼ਮ ਮੰਤਰੀ ਅਨਮੋਲ ਗਗਨ ਮਾਨ ਦਾ ਲੰਘੇ ਦਿਨੀ ਵਿਆਹ ਹੁੰਦਾ ਆ ਔਰ ਉਸ ਵਿਆਹ ਸਮਾਗਮ ਦੇ ਵਿੱਚ ਭਰਪੂਰ ਤੌਰ ਦੇ ਉੱਤੇ ਜਸ਼ਨ ਮਨਾਇਆ ਜਾਂਦਾ ਆ। ਸਾਕ ਸੰਬੰਧੀ, ਮੰਤਰੀ ਮੰਡਲ ਦੇ ਦੋਸਤ ਮਿੱਤਰ, ਪੁਰਾਣੇ ਇੰਡਸਟਰੀ ਦੇ ਸਾਥੀ ਸਾਰੇ ਮੌਜੂਦ ਹੁੰਦੇ ਨੇ। ਅਨਮੋਲ ਗਗਨ ਮਾਨ ਦੇ ਵਿਆਹ ਦੇ ਵਿੱਚ ਸ਼ੁਮਾਰ ਹੁੰਦੇ ਨੇ ਔਰ ਉੱਥੇ ਆ ਕੇ ਸ਼ਿਰਕਤ ਕਰਦੇ ਨੇ, ਵਧਾਈਆਂ ਦਿੰਦੇ ਨੇ, ਸੀਐਮ ਭਗਵੰਤ ਮਾਨ ਵੀ ਆਉਂਦੇ ਨੇ। ਪਰ ਇਸੇ ਵਿਆਹ ਦੇ ਵਿੱਚ ਬੱਬੂ ਮਾਨ ਔਰ ਸੀਐਮ ਭਗਵੰਤ ਮਾਨ ਇੱਕ ਦੂਸਰੇ ਨੂੰ ਮਿਲਦੇ ਨੇ। ਬੜੇ ਚਿਰ ਬਾਅਦ ਸ਼ਾਇਦ ਮੁਲਾਕਾਤ ਹੋਈ ਲੱਗਦੀ ਹੈ, ਕਿਉਂਕਿ ਬੜੇ ਹੀ ਸਨੇਹ ਦੇ ਨਾਲ ਬੱਬੂ ਮਾਨ ਸੀਐਮ ਭਗਵੰਤ ਮਾਨ ਨੂੰ ਬੁਲਾਉਂਦੇ ਨਜ਼ਰ ਆਉਂਦੇ ਨੇ। ਸੀਐਮ ਭਗਵੰਤ ਮਾਨ ਵੀ ਬੱਬੂ ਮਾਨ ਦੀਆਂ ਅੱਖਾਂ 'ਚ ਅੱਖਾਂ ਪਾ ਕੇ ਗੱਲਾਂ ਕਰਦੇ ਦਿਖਾਈ ਦਿੱਤੇ ਨੇ। ਦਰਅਸਲ ਬੜੇ ਚਿਰ ਬਾਅਦ ਇਸ ਲਈ ਕਿਹਾ ਜਾ ਰਿਹਾ ਕਿਉਂਕਿ ਇੱਕ ਦੌਰ ਸੀ ਜਦੋਂ ਇਹ ਦੋਵੇਂ ਜਾਣੇ ਬੱਬੂ ਮਾਨ ਔਰ ਸੀਐਮ ਭਗਵੰਤ ਮਾਨ ਇਕੱਠਿਆਂ ਬੈਠ ਕੇ ਤੇ ਇੰਟਰਵਿਊਜ਼ ਦਿਆ ਕਰਦੇ ਸਨ, ਲੋਕਾਂ ਦੇ ਹਾਸੇ ਦਾ ਪਾਤਰ ਬਣਦੇ ਸਨ ਔਰ ਹੁਣ ਦੁਬਾਰਾ ਇਸ ਸਮਾਗਮ ਦੇ ਵਿੱਚ ਇਕੱਠੇ ਹੋਏ ਦੁਬਾਰਾ ਵੇਖਣ ਨੂੰ ਮਿਲੇ ਔਰ ਇਕੱਠਿਆਂ ਹੋ ਕੇ ਕੁਝ ਗੱਲਾਂ ਬਾਤਾਂ ਸਾਂਝੀਆਂ ਹੋਈਆਂ ਨੇ, ਕੁਝ ਹਾਸੇ ਠੱਠੇ ਹੋਏ ਨੇ ਔਰ ਇਸੇ ਦੇ ਚੱਲਦੇ ਇੱਕ ਦੂਸਰੇ ਦੇ ਨਾਲ ਰਾਬਤਾ ਜਿਹੜਾ ਕਾਇਮ ਹੋਇਆ ਉਹ ਸਵਾਲਾਂ ਦੇ ਵਿੱਚ ਬਣਿਆ ਹੋਇਆ ਕਿ ਆਖਰਕਾਰ ਬੱਬੂ ਮਾਨ ਨੇ ਸੀਐਮ ਭਗਵੰਤ ਮਾਨ ਨੂੰ ਕਿਹਾ ਕਿ ਸੀਐਮ ਭਗਵੰਤ ਮਾਨ ਭਾਵੇਂ ਜ਼ਰੂਰ ਚੁੱਪਚਾਪ ਨਜ਼ਰ ਆਏ ਨੇ, ਪਰ ਬੱਬੂ ਮਾਨ ਲਗਾਤਾਰ ਗੱਲਾਂ ਕਰਦੇ ਬੋਲਦੇ ਨਜ਼ਰ ਆਏ ਨੇ। ਜਵਾਬ ਦੇ ਉਸ ਦੇ ਵਿੱਚ ਸੀਐਮ ਭਗਵੰਤ ਮਾਨ ਨੇ ਕੁਝ ਕਿਹਾ ਹੋਵੇ ਨਾ ਕਿਹਾ ਹੋਵੇ ਉਹ ਇੱਕ ਅਲੱਗਾ ਗੱਲ ਆ, ਪਰ ਬੱਬੂ ਮਾਨ ਜ਼ਰੂਰ ਗੱਲ ਕਰਦੇ ਨਜ਼ਰ ਆ ਰਹੇ ਨੇ। ਕੀ ਕੁਝ ਹੋਇਆ ਉੱਥੇ, ਕੀ ਪਰਿਸਥਿਤੀ ਬਣੀ ਹੈ, ਤਣਾਅਪੂਰਵਕ ਜਾਂ ਫਿਰ ਮੌਜੀ, ਇਹ ਤਸਵੀਰਾਂ ਵੇਖ ਕੇ ਸਮਝ ਆਵੇਗਾ। ਜੋ ਵੀ ਹੋਏਗਾ ਆਓ ਦੇਖਦੇ ਹਾਂ। ਤੁਹਾਨੂੰ ਕੀ ਲੱਗਦਾ ਇਹਨਾਂ ਤਸਵੀਰਾਂ ਨੂੰ ਦੇਖ ਕੇ ਕਮੈਂਟਸ ਵਿੱਚ ਦੱਸਣਾ ਨਾ ਭੁੱਲਣਾ।
Subscribe to One India channel and never miss an update.